ਸਾਡੀ ਅੱਜ ਜੋ ਮਨੋਕਾਮਣਾ ਹੋਈ ਆ ਕਿ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਚੰਗੀ ਸਿਹਤ ਤੇ ਉਹਨਾਂ ਦੀ ਰਿਹਾਈ ਵਾਸਤੇ ਆਪਾਂ ਇਹ ਮਹਾਜਗ ਕੀਤਾ ਗਿਆ ਵਾ ਸਭ ਤੋਂ ਪਹਿਨੋ ਅੱਜ ਸਾਡੇ ਜਿੰਨੇ ਵੀ ਮੇਰੇ ਮੇਰੇ ਸਾਥੀ ਮੇਰੇ ਵਲੰਟੀਅਰ ਭਰਾ ਆਏ ਨੇ ਅੱਜ ਅਸੀਂ ਸਵੇਰ ਤੇ 4 ਵਜੇ ਦੇ ਸ਼੍ਰੀ ਅਚਲਵਿਸ਼ਰ ਧਾਮ ਆਏ ਤੇ ਸਵੇਰ ਦਾ ਹੀ ਆਪਾਂ ਵਰਤ ਰੱਖਿਆ ਵਾ ਤੇ ਸ਼ਾਮ ਤੱਕ ਵਰਤ ਰਹੇਗਾ ਇੱਕ ਦਿਨ ਦਾ ਵਰਤ ਸੀ ਤੇ ਇੱਕ ਦਿਨ ਦਾ ਹੀ ਵਰਤ ਰਹੇਗਾ ਮਹਾ ਜਾਗ ਕੀਤਾ ਮਹਾ ਜਾਗ ਕੀਤਾ ਗਿਆ ਇਹਨਾਂ ਨੂੰ ਕੀਤਾ ਗਿਆ ਬੰਨਾ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਕੀਤਾ ਗਿਆ ਉਹਨਾਂ ਦੀ ਚੰਗੀ ਸਿਹਤ ਤੇ ਉਹਨਾਂ ਦੀ ਰਿਹਾਈ ਵਾਸਤੇ ਇਹ ਕੀਤਾ ਗਿਆ ਮੈਂ ਤੁਹਾਨੂੰ ਪਹਿਨ ਵੀ ਬੇਨਤੀ ਕੀਤੀ ਆ ਵੀ ਹਰ ਘਰ ਦੇ ਵਿੱਚ ਵਿੱਚ ਕੇਜਰੀਵਾਲ ਹੈ ਕੇਜਰੀਵਾਲ ਸਾਹਿਬ ਨੂੰ ਤੁਹਾਨੂੰ ਬੰਦ ਕਰ ਲਿਆ ਵਾ ਪਰ ਉਹਨਾਂ ਦੀ ਸੋਚ ਨੂੰ ਕੋਈ ਨਹੀਂ ਬੰਦ ਕਰ ਸਕਦਾ ਉਹਨਾਂ ਦੀ ਇੱਕ ਚੰਗੀ ਸੋਚ ਹੈ ਤੇ ਸਾਰਾ ਹਿੰਦੁਸਤਾਨ ਉਹਨਾਂ ਦੇ ਨਾਲ ਆ ਰਿਹਾ ਤੇ ਹਰ ਇੱਕ ਬੱਚਾ ਹਰ ਇੱਕ ਬੰਦਾ केजी ਵਾਲੇ ਤੇ ਜਿਹੜੀ ਸਾਡੀ ਕੰਬਾਈਨਡ ਡੋਰ ਟੂ ਡੋਰ ਚੱਲਦੀ ਪਈ ਹੈ ਉਹ ਸਾਡਾ ਕੰਮ ਅੱਗੇ ਨਾਲੋਂ 10 ਗੁਣਾ ਵਧੀਆ ਵਧੀਆ ਚੱਲਦਾ ਪਿਆ। ਨਹੀਂ ਨਹੀਂ ਕੋਈ ਪਿਛੇ ਰਹਿ ਗਿਆ। ਇਹ ਸਾਡੇ ਸੁਪਰੀਮੋ ਜੋ ਉਹਨਾਂ ਨੇ ਐਲਾਨ ਕਰਨਾ ਆਪਾਂ 10 ਕੈਂਡੀਡੇਟ ਐਲਾਨ ਕਰਦੇ ਆ ਨਾ ਤੇ ਤਿੰਨ ਬਾਕੀ ਰਹਿੰਦੇ ਨੇ ਉਹ ਵੀ ਮੇਰੇ ਖਿਆਲ ਨਾਲ ਮੰਗਲਵਾਰ ਤੱਕ ਉਹਨਾਂ ਨੇ ਕਰ ਦੇ ਦੇਣਗੇ। ਮੈਂ ਪਹਿਲਾਂ ਇਹੋ ਕੀਤਾ ਵਾ ਕਿ ਮੈਂ ਨਾ ਸੈਂਡਲ ਪਾਉਂਗਾ ਨਾ ਚੱਪਲ ਪਾਉਂਗਾ ਨਾ ਜੁੱਤੀ ਪਾਉਂਗਾ। ਜਿੰਨੀ ਦੇਰ ਤੱਕ ਮੇਰੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਰ ਚੋਂ ਬਾਹਰ ਨਹੀਂ ਹੁੰਦੇ ਉਨੀ ਦੇਰ ਤੱਕ ਮੈਂ ਚੱਪਲ ਨਹੀਂ ਪਾਉਂਗਾ ਨੰਗੇ ਪੈਰੀ ਰਾਹ ਗਾ ਅਜੀਤ ਸਿੰਘ ਸੋਲਾ ਪਰਭਾਰੀ ਆਮ ਆਦਮੀ ਪਾਰਟੀ ਕਾਦੀਆਂ ਸਤਿਕਾਰਯੋਗ ਰਕੇਸ਼ ਕੁਮਾਰ ਤੁਲੀ ਜੋ ਜ਼ਿਲ੍ਹਾ ਟਰਾਂਸਪੋਰਟ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ ਜ਼ਿਲ੍ਹਾ ਪਟਾਪੁਰ ਦੇ ਉਹਨਾਂ ਨੇ ਇੱਕ ਹਫਤਾ ਪਹਿਲਾਂ ਪ੍ਰਣ ਕੀਤਾ ਸੀ ਕਿ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਜਿਨ੍ਹਾਂ ਨੂੰ ਤੱਥਾਂ ਤੋਂ ਰਹਿਤ ਗ੍ਰਿਫਤਾਰ ਕੀਤਾ ਗਿਆ ਝੂਠਾ ਕੇਸਾਂ 'ਚ ਗ੍ਰਿਫਤਾਰ ਕੀਤਾ ਗਿਆ ਤੁਲੀ ਸਾਹਿਬ ਨੇ ਜਿਹੜੀ ਆਪਣੀ ਅਰਜੀ ਜਿਹੜੀ ਆ ਉਹ ਬੋਲੇ ਸ਼ੰਕਰ ਤੇ ਸ੍ਰੀ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਰੱਖੀ ਹੈ ਉਹਨਾਂ ਨੇ ਇਹ ਪ੍ਰਣ ਕੀਤਾ ਸੀ ਕਿ ਜਿੰਨਾ ਚਿਰ ਕੇਜਰੀਵਾਲ ਸਾਹਿਬ ਨੂੰ ਰਿਹਾਈ ਨਹੀਂ ਕੀਤਾ ਜਾਂਦਾ ਉਨੀ ਦੇਰ ਤੱਕ ਮੈਂ ਆਪਣੇ ਪੈਰਾਂ 'ਚ ਚੱਪਲ ਨਹੀਂ ਪਾਵਾਂਗਾ ਅੱਜ ਪਾਰਟੀ ਹਾਈ ਕਮਾਂਡ ਵੱਲੋਂ ਵਰਤ ਦਾ ਜਿਹੜਾ ਸੀ ਕਿ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ ਉਹ ਵਰਤ ਰੱਖਣਗੇ ਉਸੇ ਤਹਿਤ ਅੱਜ ਕੁਲੀ ਸਾਹਿਬ ਨੇ ਬੋਲੇ ਸ਼ੰਕਰ ਦੇ ਚਰਨਾਂ ਵਿੱਚ ਇੱਕ ਹਵਨ ਜਗਾਇਆ ਗਿਆ ਜਿੱਥੇ ਕੇਜਰੀਵਾਲ ਸਾਹਿਬ ਦੀ ਸਿਹਤ ਜਾਬੀ ਅਦ੍ਰਿਆ ਹੋਣ ਦੀ ਅਰਦਾਸ ਬੇਨਤੀਆਂ ਕੀਤੀਆਂ ਨੇ ਉਹਦੇ ਨਾਲ ਨਾਲ ਗੁਰਦੁਆਰਾ ਸਾਹਿਬ ਵਿੱਚ ਸਰਬ ਗੁਰੂਨਕ ਗੁਰੂਨਕ ਪਾਸ਼ਾ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਦੇਖ ਪ੍ਰਸ਼ਾਦ ਕਰਾਇਆ ਕਿ ਗੁਰੂ ਸਾਹਿਬ ਸੱਚ ਦਾ ਸੱਚ ਤੇ ਝੂਠ ਦਾ ਝੂਠ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਕੇਜਰੀਵਾਲ ਸਾਹਿਬ ਨੂੰ ਬਿਹਾਲ ਕਰਨ ਸਿਸਮੇ ਦੇ ਹਾਲਾਤ ਹੈ ਜਦੋਂ ਕੈਂਪੇਨ ਵੀ ਹੈ ਮੈਂ ਸਮਝਦਾ ਮੈਂ ਸਮਝਦਾ ਕਿ ਜਦੋਂ ਕੇਜਰੀਵਾਲ ਸਾਹਿਬ ਬਾਹਰ ਸੀ ਪਾਰਟੀ ਦੀ ਕਮਾਂਡ ਕਰ ਰਹੀ ਸੀ ਅੱਜ ਉਹ ਕਰ ਰਹੇ ਨੇ ਪਰ ਜਦੋਂ ਦੇ ਕੇਜਰੀਵਾਲ ਸਾਹਿਬ ਉਹਨਾਂ ਨੂੰ ਛੋਟੇ ਕੇਸਾ ਜ ਅੰਦਰ ਕੀਤਾ ਜਾਂਦਾ ਕਿ ਅੱਜ ਹਰ ਇੱਕ ਵਲੰਟੀਅਰ ਛੋਟੇ ਤੋਂ ਛੋਟਾ ਵਲੰਟੀਅਰ ਹੀ ਆਪਣੇ ਆਪ ਨੂੰ ਕੇਜਰੀਵਾਲ ਸਾਹਿਬ ਮਹਿਸੂਸ ਕਰ ਰਿਹਾ ਕਿ ਮੈਂ ਕੇਜਰੀਵਾਲਾ ਜੇ ਆਡੀ ਸੁਪਰੀਮੋ ਨੂੰ ਤੁਸੀਂ ਅੰਦਰ ਧੱਕਿਆ ਕਿ ਮੈਂ ਕੇਜਰੀਵਾਲ ਬਾਦ ਸਾਹਿਬ ਦਾ ਮੈਂ ਕਹਿੰਦਾ ਕਿ ਜਿਹੜੀ ਅੱਗੇ ਕੋਈ ਥੋੜੀ ਬਹੁਤੀ ਢਿਲਮਟ ਸੀ ਨਾ ਉਹ ਢਿਲਮਟ ਰਹਿਣੀ ਨਹੀਂ ਉਹ 13 ਜ਼ੀਰੋ ਦਾ ਜਿਹੜਾ ਨਹਰਾ ਕੇਜਰੀਵਾਲ ਸਾਹਿਬ ਦਾ ਭਗਵੰਦ ਸਾਮਾਨ ਸਾਹਿਬ ਨੇ ਦਿੱਤਾ ਉਹ ਅਵਸ਼ ਸੱਚ ਹੋਏਗਾ